ਇਨਫੋਰਮੇਸ਼ਨ ਅਟ ਵਿਚ ਸਾਡੇ ਮਾਣਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਪੁੱਲੜ ਜੀ ਦੁਆਰਾ ਮਾਰੇ ਅੰਸਰਾ ਅਤੇ ਲੁੱਟਾਪਾ ਕਰਨ ਵਾਲੇ ਗੈਂਗਸਟਰ ਅਤੇ ਡਰਗ ਅਗੇਂਸਟ ਜਿਹੜੇ ਜਿਹੜੇ ਵੀ ਡਰਗ ਦੇ ਵਿੱਚ ਕੋਈ ਕਾਰਵਾਈ ਕਰਦੇ ਨੇ ਉਹ ਸਾਰੇ ਲੋਕਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਦੇ ਹੋਏ ਪ੍ਰੈਸ਼ਰਸ ਬਾਰ-ਬਾਰ ਚੱਲਦੇ ਰਹਿੰਦੇ ਹਨ 12 ਤਰੀਕ ਨੂੰ 12 13 ਦੇ ਦਰਮਿਆਨੀ ਰਾਤ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬੋਡੀ ਜਿਹੜੀ ਇੱਕ ਹੋਟਲ ਦੇ ਰੂਮ ਦੇ ਵਿੱਚ ਪਈ ਹੋਈ ਹੈ ਜਿੱਥੇ ਇਮੀਡੀਏਟਲੀ ਕਮਿਸ਼ਨਰ ਸਾਹਿਬ ਜੀ ਦੇ ਉਹਨਾਂ ਦੇ ਨਿਰਦੇਸ਼ਾਂ ਅਧੀਨ ਸਾਡੇ ADCਪੀ ਸਿਟੀ 2 ਸ੍ਰੀ ਵਿਨੇਲਾ ਜੀ ਉਹਨਾਂ ਦੇ ACP ਨਾਰਥ ਲਖਪਿੰਦਰ ਕਲੇ ਜੀ ਤੇ SHO ਗੁਰਪ੍ਰੀਤ ਸਿੰਘ ਇਹਨਾਂ ਦੇ ਦਿਸ਼ਾ ਇਹਨਾਂ ਦੇ ਦਿਸ਼ਾ ਨਿਰਦੇਸ਼ ਹੈਟ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਨੀ ਸ਼ੁਰੂ ਕੀਤੀ ਜੋ ਇਹ ਤਪतीश ਦੇ ਵਿੱਚ ਸਾਹਮਣੇ ਆਈ ਕਿ ਜਿਹੜਾ ਇੱਕ ਵਿਅਕਤੀ ਮਨਦੀਪ ਸਿੰਘ ਉਹ ਆਪਣੀ ਵਾਈਫ ਪ੍ਰੋਜੋਤ ਕੋਰ ਨੂੰ ਲੈ ਕੇ ਉਸ ਹੋਟਲ ਦੇ ਵਿੱਚ ਆ ਕੇ ਠਹਿਰਾਇਆ ਸੀ ਜਿਸ ਨੇ ਆਪਣੀ ਵਾਈਫ ਦਾ ਕਤਲ ਕਰਕੇ ਉੱਥੋਂ ਜਿਹੜਾ ਉਹ ਭੱਜ ਗਿਆ ਪੁਲਿਸ ਨੇ ਬਹੁਤ ਹੀ ਹੁਰਤੀ ਦੇ ਨਾਲ ਕਾਰਵਾਈ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਨਾਲ ਇਸ ਚੀਜ਼ ਦੇ ਉੱਤੇ ਪੂਰੀ ਨਜ਼ਰ ਰੱਖੀ ਤਾਂ ਤਫਤੀਸ਼ ਨੂੰ ਅੱਗੇ ਵਧਾਇਆ ਜਿੱਤ ਮੁਲਜ਼ਮ ਦਾ ਪਿੱਛਾ ਕਰਦੇ ਹੋਏ ਜੋ ਰਾਜਸਥਾਨ ਵੱਲ ਚਲਾ ਗਿਆ ਸੀ ਗੰਗਾ ਨਗਰ ਅਲਵਕ ਵਕ ਸ਼ਹਿਰਾਂ ਦਾ ਵੀ ਹੁੰਦਾ ਹੋਇਆ ਪੁਲਿਸ ਨੇ ਵੀ ਉਸ ਥੇਹ ਦਾ ਪਿੱਛਾ ਕਰਦੇ ਹੋਏ ਉਹਨੂੰ ਗੰਗਾ ਨਗਰ ਤੋਂ ਜਾ ਕੇ ਅਰੈਸਟ ਕੀਤਾ ਹੈ ਉਦੇ ਕੋਲ ਜਿਹੜਾ ਉਹਨੇ ਆਪਣੀ ਵਾਈਫ ਨੂੰ ਸਟੈਪ ਕੀਤਾ ਸੀ ਬਾਰ ਬਾਰ ਉਹਦੇ ਜਿਹੜਾ ਚੁਰਾ ਮਾਰ ਕੇ ਜਿਹਦੇ ਨਾਲ ਉਹਦੀ ਹਤਿਆ ਕੀਤੀ ਗਈ ਉਹ ਚੁਰਾ ਵੀ ਬਰਾਬਤ ਕਰ ਰਿਆ ਤੇ ਜਿਹੜਾ ਮਲਜ਼ਮ ਕਾਫੀ ਸ਼ਾਂਤਨ ਹੁੰਦੇ ਕਿਉਂਕਿ ਇਮੀਡੀਏਟਲੀ ਉਹ ਉੱਥੋਂ ਮੌਕੇ ਤੋਂ ਭੱਜ ਗਿਆ ਜਿਨੇ ਆਪਣੀਆਂ ਅਲੱਗ-ਅਲੱਗ ਲੋਕੇਸ਼ਨਾਂ ਬਦਲੀਆਂ ਲੇਕਿਨ ਪੁਲਿਸ ਪਾਰਟੀ ਨੇ ਉਹਦੇ ਪਿੱਛੇ ਪੇछा ਕਰਦੇ ਹੋਏ ਉਹਨੂੰ ਜਾ ਕੇ ਗੰਗਾ ਨਗਰ ਦੇ ਵਿੱਚੋਂ ਅਰੈਸਟ ਕਰ ਦਿੱਤਾ ਹੈਗਾ ਨੇਕ